ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਾਣੇ? ਅੱਜ ਅਸੀਂ ਗਏ ਸੀ chai sutta bar ਤੇ। ਇੱਥੇ ਅਸੀਂ ਰਿਕਾਰਡਿੰਗ ਕੀਤੀ ਸੀ, ਬਟ ਪਤਾ ਨਹੀਂ ਕੀ ਚੱਕਰ ਪਿਆ ਕਿ ਉਹ ਵੋਇਸ ਉੱਡ ਗਈ ਤੇ ਫਿਰ ਮੈਨੂੰ ਆਪਣੀ ਆਵਾਜ਼ ਅਟੈਚ ਕਰਨੀ ਪਈ। ਤੇ ਆਪਣੇ ਅੱਜ ਤਿੰਨ ਸਟੂਡੈਂਟਸ ਆਏ ਸੀ, ਨਾਲ ਬੱਚਾ ਪਾਰਟੀ। ਅਸੀਂ ਸ਼ਾਮ ਨੂੰ ਗਏ chai sutta bar ਤੇ। ਇਹ ਅੱਜ ਖੁੱਲ੍ਹਿਆ ਮੁੱਲਾਂਪੁਰ ਤੇ ਅੱਜ ਇਹਦੀ ਗ੍ਰੈਂਡ ਓਪਨਿੰਗ ਸੀਗੀ। ਆਪਣੇ ਘਰ ਤੋਂ ਹਾਰਡਲੀ 2 ਤੋਂ 3 ਮਿੰਟ ਦੇ ਰਸਤੇ ਤੇ ਹੀ ਸੀਗਾ, ਬਟ ਅਸੀਂ ਕਿਹਾ ਚਲੋ ਗਰਮੀ ਬਹੁਤ ਆ, ਗੱਡੀ 'ਚ ਚੱਲਦੇ ਹਾਂ। ਤੇ ਇੱਧਰ ਭੈਣ ਬਹੁਤ ਹੱਸ ਰਹੀ ਸੀ। ਗੱਲਾਂ ਬਾਤਾਂ ਕਰਦੇ ਪਹੁੰਚ ਗਏ chai sutta bar ਦੇ। ਇਹ ਹੈਗਾ ਗਲੋਬਲ, ਮਾਈਕਰੋ ਗਲੋਬਲ ਵਾਲਿਆਂ ਦੇ ਨੀਚੇ ਤੇ ਬਹੁਤ ਸਜਾਵਟ ਕੀਤੀ ਹੋਈ ਸੀਗੀ। ਤੁਸੀਂ ਚੈੱਕ ਕਰ ਹੀ ਰਹੇ ਹੋ ਵੀਡੀਓ 'ਚ। ਤੇ ਫਿਰ ਅਸੀਂ ਪਹੁੰਚ ਗਏ ਅੰਦਰ ਤੇ ਇੱਥੇ ਆਪਾਂ ਕਰ ਰਹੇ ਸੀ ਗੱਲਾਂ ਬਾਤਾਂ ਤੇ ਭੈਣ ਇੱਥੇ ਦੇਣ ਗਏ ਸੀ ਆਰਡਰ ਤੇ ਭੈਣ ਨੂੰ ਕਹਿੰਦੇ ਵੀ ਅੱਜ ਤਾਂ ਚਾਹ ਤੇ ਕੌਫੀ ਹੈਗੀ ਫ੍ਰੀ ਤੇ ਬਾਕੀ ਤੁਸੀਂ ਸਮਾਨ ਦੀ ਪੇਮੈਂਟ ਕਰ ਸਕਦੇ ਹੋ। ਤੇ ਅਸੀਂ ਪਹਿਲਾਂ ਦਿੱਤੇ ਤਿੰਨ ਕੱਪ ਚਾਹ ਦੇ ਤੇ ਇੱਕ ਕੋਲਡ ਕੌਫੀ ਦਾ ਆਰਡਰ ਤੇ ਨਾਲ ਆਪਾਂ ਮੰਗਾਇਆ ਸੀਗਾ ਫਰਾਈਜ਼ ਤੇ ਚੂਰੀ। ਇੱਥੋਂ ਦੀ ਚੂਰੀ ਬਹੁਤ ਹੀ ਜ਼ਿਆਦਾ ਸਵਾਦ ਲੱਗੀ ਤੇ ਆਹ ਸੀ ਕੋਲਡ ਕੌਫੀ ਤੇ ਆ ਗਈ ਸੀ ਆਪਣੀ ਚਾਹ ਵੀ। ਤੇ ਫਿਰ ਉਸ ਤੋਂ ਬਾਅਦ ਦੂਜਾ ਬੱਚਾ ਵੀ ਕਹਿੰਦਾ ਕਿ ਆਪਾਂ ਵੀ ਪੀਣੀ ਆ ਕੋਲਡ ਕੌਫੀ ਤੇ ਆਪਾਂ ਉਹਨੂੰ ਵੀ ਮੰਗਾ ਕੇ ਦਿੱਤੀ ਇੱਕ ਹੋਰ ਕੋਲਡ ਕੌਫੀ। ਤੇ ਅਰੇਂਜ ਬਹੁਤ ਵਧੀਆ ਕੀਤਾ ਹੋਇਆ ਸੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਸੀ। ਤੇ ਖਾ ਕੇ ਅਸੀਂ ਚੱਲੇ ਸੀ ਹੁਣ ਘਰ ਨੂੰ। ਫੀਡਬੈਕ ਦੇ ਕੇ ਆਏ ਕਿ ਸਾਨੂੰ ਬਹੁਤ ਵਧੀਆ ਲੱਗਿਆ, ਚੂਰੀ ਤਾਂ ਬਹੁਤ ਹੀ ਜ਼ਿਆਦਾ ਸਵਾਦ ਸੀਗੀ ਕਿ ਨੈਕਸਟ ਟਾਈਮ ਆਪਾਂ ਜ਼ਰੂਰ ਆਵਾਂਗੇ। ਤੇ ਇੱਥੇ ਆਪਾਂ ਗੱਡੀ 'ਚ ਲੱਗੇ ਹੋਏ ਸੀ ਸਾਰੇ ਆਪਣੇ ਆਪਣੇ ਸੁਜੈਸ਼ਨ ਦੇਣ ਤੇ ਇੱਥੇ ਇੱਕ ਚੂਰੀ ਜ਼ਿਆਦਾ ਖਾ ਲਈ ਸੀ ਭੈਣ ਨੇ ਤੇ ਭੈਣ ਤੋਂ ਗੱਡੀ ਗਲਤ ਬੈਕ ਹੋ ਗਈ ਸੀ। ਤੇ ਫਿਰ ਸਾਰੇ ਕਰ ਰਹੇ ਸੀ ਕਿ ਅੱਜ ਤਾਂ ਚੂਰੀ 'ਚ ਕੁਛ ਪਾਇਆ ਲੱਗਦਾ ਤੇ ਸਾਰੇ ਮਸਤੀ ਕਰ ਰਹੇ ਸੀ। ਤੇ ਉਸ ਤੋਂ ਬਾਅਦ ਫਾਈਨਲੀ ਗੱਡੀ ਲਈ ਸੀ ਮੋੜ ਭੈਣ ਨੇ ਤੇ ਉਸ ਤੋਂ ਬਾਅਦ ਅਸੀਂ ਸੋਚ ਰਹੇ ਸੀ ਕਿ ਹੁਣ ਅਸੀਂ ਕਿੱਧਰ ਨੂੰ ਜਾਣਾ।
ਤੇ ਉਸ ਤੋਂ ਬਾਅਦ।
ਫਿਰ ਸਾਨੂੰ ਪਤਾ ਲੱਗਾ ਕਿ ਦਾਖੇ ਵੀ ਇੱਕ ਲੱਗੀ ਹੋਈ ਆ ਸੇਲ। ਅਸੀਂ ਕਿਹਾ ਚਲੋ ਉੱਧਰ ਵੀ ਰਾਊਂਡ ਮਾਰ ਹੀ ਆਉਂਦੇ ਹਾਂ, ਉੱਧਰੋਂ ਜੁੱਤੀਆਂ ਜਾਤੀਆਂ ਖਰੀਦ ਲਿਆਉਂਦੇ ਹਾਂ ਹੋਰ। ਤੇ ਫਿਰ ਅਸੀਂ ਚਲੇ ਗਏ ਸੀ ਉੱਧਰ ਨੂੰ। Thank you for the watching. ਸਾਰੇ ਜਾਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ chai sutta bar Mullanpur Dakha.